ਸਾਨੂੰ ਪੁਲਿਸ ਤੰਗ ਕਰੀ ਜਾਂਦੀ ਆ।
ਨਹੀਂ ਜੀ, ਕਲੇਸ਼ ਕਰਕੇ ਹੀ ਹੋਇਆ।
ਕਲੇਸ਼ ਕਰਕੇ ਹੀ ਹੋਇਆ।
ਮਗਰੋਂ ਜੀ ਕੁੱਤਿਆਂ ਨੇ ਪਾੜ ਲਿਆ।
ਹਾਂਜੀ, ਕੀ ਕਹਿਣਾ ਚਾਹੁੰਦੇ ਸੀ ਭਾਜੀ ਤੁਸੀਂ?
ਇੱਕ ਤਾਂ ਜੀ ਸਾਡਾ ਬੰਦਾ ਮਰਿਆ, ਇੱਕ ਸਾਨੂੰ ਪੁਲਿਸ ਤੰਗ ਕਰੀ ਜਾਂਦੀ ਆ।
ਕਿਉਂ ਪੁਲਿਸ ਕਾਹਦਾ ਕੀ ਹੋ ਗਿਆ, ਕਾਹਤੋਂ ਤੰਗ ਕਰਦੀ ਆ?
ਪੁਲਿਸ ਕਰੀ ਜਾਂਦੀ ਤੇਜ਼ੀ ਕਰੋ, ਤੇਜ਼ੀ ਕਰੋ, ਤੁਸੀਂ ਬਿਆਨ ਦਿਓ ਆ ਕੇ।
ਕਾਹਦੀ ਤੇਜ਼ੀ? ਤੁਹਾਡੇ ਪਿੱਛੇ ਕੋਈ ਸਰਪੰਚ ਪੰਚ ਆਇਆ ਕੋਈ?
ਆਉਂਦੇ ਆਉਂਦੇ ਆ।
ਜੀ, ਉਹ ਸਾਨੂੰ
ਅਸੀਂ ਉਹਨਾਂ ਨੂੰ ਉਡੀਕਦੇ ਆ ਬੈਠੇ।
ਕੌਣ ਕਰਦਾ ਧੱਕਾ ਜੀ?
ਆਹ ਜੀ ਪੁਲਿਸ ਵਾਲਾ ਹੁਣ ਸੀਗਾ ਜੀ, punjabpolice.
punjabpolice.
ਠੀਕ ਹੈ ਜੀ।
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਂ ਸਵਰਨ ਕੌਰ ਆ ਪੁੱਤ।
ਮਾਤਾ ਜੀ, ਰਾਤ ਕੀ ਘਟਨਾ ਹੋਈ ਆ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਬੇਟੇ ਨਾਲ?
ਰਾਤ ਪੁੱਤ ਸਾਨੂੰ ਤਾਂ ਪਤਾ ਨਹੀਂ, 5 ਵਜੇ ਆ ਗਿਆ ਪਿੰਡੋਂ।
ਤੁਹਾਡਾ ਆਪਣਾ ਕਿਹੜਾ ਪਿੰਡ ਆ ਜੀ?
ਮਨਸੀਹਾਂ ਭਾਈ ਕੇ।
ਮਨਸੀਆਂ ਭਾਈ ਕੇ ਤੁਹਾਡਾ ਬੇਟਾ ਸੀਗਾ ਜੀ?
ਹਾਂਜੀ।
ਜਿਹਦੇ ਨਾਲ ਰਾਤ ਘਟਨਾ ਹੋਈ ਆ?
ਹਾਂਜੀ।
ਕੀ ਘਟਨਾ ਹੋਈ ਆ ਜੀ?
ਘਟਨਾ ਪੁੱਤ ਦਾਰੂ ਪੀਣ ਆ ਗਿਆ, ਉਹਨਾਂ ਦੇ ਘਰੇ ਗਿਆ ਹੋਣਾ ਪਹਿਲਾਂ, ਉਹਨਾਂ ਨੇ ਨਹੀਂ ਗੱਲ ਸੁਣੀ, ਬਾਹਰ ਨਹੀਂ ਖੋਲਿਆ ਤੇ ਫਿਰ ਇਹ ਪਿੰਡ ਨੂੰ ਆਉਂਦਾ ਸੀ।
ਨਹੀਂ, ਕਿਹਨਾਂ ਘਰੇ ਗਿਆ ਜੀ?
ਪਿੰਡ ਨੂੰ ਆਉਂਦੇ ਤਾਂ ਇਹ ਗਿਆ ਸੀ ਜਿਨ੍ਹਾਂ ਦੇ ਉਹ ਬਹੂ ਰਹਿੰਦੀ ਸਹੁਰੀ।
ਸਹੁਰੀ ਗਿਆ ਸੀ ਆਪਦੇ।
ਅੱਛਾ ਜੀ, ਇਹਨਾਂ ਦੇ ਸਹੁਰੇ ਤੁਹਾਡੇ ਕਿਹੜੇ ਪਿੰਡ ਆ ਜੀ?
ਰਾਮਗੜ੍ਹ ਹੀ ਆ।
ਰਾਮਗੜ੍ਹ ਆ ਜੀ।
ਰਾਮਗੜ੍ਹ ਤੁਹਾਡੇ ਬੇਟੇ ਦੇ ਸਹੁਰੇ ਆ ਜੀ?
ਹਾਂਜੀ।
ਹਾਂ ਜੀ,
ਅੱਛਾ ਜੀ, ਉਹਨਾਂ ਘਰੇ ਗਿਆ ਸੀਗਾ ਮੁੰਡਾ?
ਹਾਂ ਜੀ,
ਹਾਂਜੀ, ਪਹਿਲਾਂ ਘਰੇ ਗਿਆ, ਉਹਨਾਂ ਨੇ ਬਾਹਰ ਨਹੀਂ ਖੋਲਿਆ, ਬਾਹਰੋਂ ਖੋਲਦੇ ਨੇ ਨਾ, ਮਗਰੋਂ ਇਹ ਮੁੜਿਆ ਆ, ਮੁੜ ਗਿਆ ਗੁਰਦੁਆਰੇ ਕੋਲੇ ਆ ਗਿਆ।
ਅੱਛਾ ਜੀ। ਅੱਛਾ ਜੀ। ਕੋਈ ਰੌਲਾ ਚੱਲਦਾ ਉਹਨਾਂ ਨਾਲ ਕੋਈ ਆਪਸ ਵਿੱਚ?
ਹਾਂ, ਰੌਲਾ
ਹਾਂ ਜੀ।
ਅੱਛਾ ਜੀ।
ਚੱਲਦਾ ਹੈ, ਆਉਂਦੀ ਨਹੀਂ ਘਰੇ, ਨਹੀਂ ਆਉਂਦੀ ਤੇ ਆਉਂਦੀ ਨਹੀਂ।
ਅੱਛਾ ਜੀ, ਉਸ ਤੋਂ ਬਾਅਦ ਕੀ ਹੋਇਆ ਜੀ?
ਇਹ ਪੈ ਗਿਆ ਜੀ,
ਇਹ ਪੈ ਗਿਆ ਹੋਣਾ, ਕੋ ਡਿੱਗ ਪਿਆ ਹੋਣਾ ਦਾਰੂ ਪੀਤੀ ਤੋਂ, ਮਗਰੋਂ ਜੀ ਕੁੱਤਿਆਂ ਨੇ ਪਾੜ ਲਿਆ।
ਅੱਛਾ ਜੀ।
ਕੁੱਤੇ ਖਾ ਗਏ ਜੀ।
ਅੱਛਾ ਜੀ, ਤੁਹਾਡੇ ਪਿੰਡ ਹੀ ਪਿੰਡ ਹੀ?
ਨਹੀਂ, ਰਾਮਗੜ੍ਹ ਜੀ, ਸਾਡਾ ਪਿੰਡ ਦਾ ਮਨਸੀਆਂ,
ਨਹੀਂ ਜੀ, ਰਾਮਗੜ੍ਹੀ ਸਹੁਰੀ ਮੁੰਡੇ ਦੇ।
ਅੱਛਾ ਜੀ, ਤੁਹਾਡਾ ਪਿੰਡ ਮਨਸੀਆਂ।
ਉਹਦੇ ਸਹੁਰੇ ਖਾ ਗਏ ਜੀ।
ਤੁਸੀਂ ਕੀ ਲੱਗਦੇ ਆ ਜੀ?
ਹਾਂ, ਇਹ ਭਰਾ ਏ ਵੱਡਾ।
ਮੈਂ ਇਹਦਾ ਭਰਾ ਜੀ ਵੱਡਾ।
ਅੱਛਾ ਜੀ, ਕੀ ਹੋਈ ਸੀ ਘਟਨਾ ਪੂਰੀ?
ਘਟਨਾ ਜੀ ਮੈਂ ਤਾਂ ਇੱਥੇ ਹੈ ਨਹੀਂ, ਮੈਂ ਤਾਂ ਮੰਡੀਓਂ ਆਇਆ ਸੁਬਾਹ ਅੱਜ।
ਇਹ ਤਾਂ ਹੈ ਨਹੀਂ ਸੀ ਜੀ।
ਅੱਛਾ ਜੀ,
ਹਾਂ, ਸੁਬਾਹ ਆਇਆ ਇਹ ਤਾਂ।
ਹਾਂ ਜੀ, ਤੇ ਪਤਾ ਲੱਗਾ।
ਠੀਕ ਆ ਜੀ। ਤੇ ਉਸ ਤੋਂ ਬਾਅਦ 'ਚ ਤੁਹਾਨੂੰ ਸਵੇਰੇ ਪਤਾ ਲੱਗਾ?
ਹਾਂਜੀ,
ਹਾਂ ਜੀ, ਮੈਂ ਤਾਂ
ਕਿੰਨੇ ਵਜੇ ਪਤਾ ਲੱਗਿਆ ਜੀ ਤੁਹਾਨੂੰ?
7 ਵਜੇ, 6 ਕੁ ਵਜੇ ਪੈ ਗਿਆ ਰੌਲਾ, ਕਹਿੰਦੇ 6 ਵਜੇ ਕਿ ਆਹ ਗੱਲ ਹੋ ਗਈ, ਦੀਪਾ ਕੇ ਕੁੱਤਿਆਂ ਨੇ ਪਾੜਤਾ।
ਮੈਨੂੰ ਨਹੀਂ ਮਨ ਉਦੋਂ ਬਾਅਦ ਪਤਾ ਲੱਗਾ ਮੰਡੀ।
ਫਿਰ ਅਸੀਂ
ਅੱਛਾ ਜੀ, ਕੀ ਨਾਂ ਸੀ ਬੇਟੇ ਦਾ ਤੁਹਾਡਾ ਜੀ?
ਹਰਦੀਪ ਸਿੰਘ ਜੀ।
ਹਰਦੀਪ ਸਿੰਘ ਸੀ।
ਹਰਦੀਪ ਸਿੰਘ ਜੀ।
ਹਾਂ
ਤੇ
ਹਾਂਜੀ, ਦੀਪਾ ਦੀਪਾ ਕਹਿੰਦੇ ਸੀ।
ਜੀ।
ਕੁੱਤਿਆਂ ਨੇ ਰਾਤ ਨੂੰ ਫਿਰ ਨਹੀਂ ਪਿੰਡ ਦੇ ਵਿੱਚ ਪਤਾ ਨਹੀਂ ਲੱਗਿਆ ਤੁਹਾਨੂੰ ਵੀ ਹਾਂ ਵੀ ਆਸੇ ਪਾਸੇ ਬੰਦਾ ਡਿੱਗਿਆ ਪਿਆ ਜਾਂ ਕੁੱਤੇ ਭੌਂਕ ਰਹੇ ਆ?
ਸਾਨੂੰ ਹੁਣ ਕੀ ਪਤਾ, ਦੂਜਾ ਪਿੰਡ ਆ ਜੀ।
ਸਾਨੂੰ ਤਾਂ ਦੂਆ ਪਿੰਡ ਆ ਪੁੱਤ ਉਹ।
ਅੱਛਾ ਜੀ,
ਹਾਂ ਜੀ।
ਹਾਂਜੀ।
ਤੇ ਨਹੀਂ ਪਿੰਡ ਦਿਆਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਿਆ?
ਨਹੀਂ, ਗੁਰਦੁਆਰੇ ਮੂਹਰੇ ਸੀ।
ਉਹ ਪਿੰਡ ਦਾ ਪਤਾ ਹੀ ਲੱਗਾ ਜੀ।
ਨਹੀਂ, ਪਿੰਡ ਵੀ ਪਿੰਡ ਤੇ ਘਰਾਂ ਤੋਂ ਪਾਸੇ
ਗੁਰਦੁਆਰੇ ਦੇ ਮੂਹਰੇ ਸੀਗਾ?
ਹਾਂ ਜੀ।
ਹਾਂਜੀ, ਗੁਰਦੁਆਰੇ ਮੂਹਰੇ ਆ।
ਮੌਤ ਹੋਈ ਆ ਉਹਦੀ।
ਅੱਛਾ, ਤੇ ਕਿਸੇ ਨੂੰ ਆਸੇ ਪਾਸੇ ਕੋਈ ਜਾਣਕਾਰੀ ਨਹੀਂ ਹੋਈ ਇਸ ਦੀ?
ਹਾਂਜੀ।
ਨਹੀਂ ਜੀ।
ਨਹੀਂ ਜੀ, ਨਹੀਂ, ਸਾਜਰੇ ਹੀ ਪਤਾ ਲੱਗਿਆ।
ਅੱਛਾ, ਰਾਤ ਨੂੰ ਸਾਰੀ ਰਾਤ ਪਿਆ ਰਿਹਾ?
ਹਾਂ ਜੀ।
ਨਹੀਂ, ਹਾਂਜੀ।
ਅੱਛਾ ਜੀ, ਸਾਰੀ ਰਾਤ ਹੀ ਬਾਹਰ ਪਿਆ ਰਿਹਾ?
ਹਾਂਜੀ।
ਹਾਂ ਜੀ।
ਅੱਛਾ, ਸਵੇਰੇ ਤੁਹਾਨੂੰ ਪਤਾ ਲੱਗਾ ਵੀ ਕੁੱਤਿਆਂ ਨੇ ਉਹ ਵੱਢਿਆ ਜਾ ਕੇ।
ਹਾਂਜੀ।
ਹਾਂ।
ਕਿੰਨਾ ਕੁ ਜ਼ਿਆਦਾ ਨੁਕਸਾਨ ਕਰਤਾ ਜੀ ਉਹ ਤਾਂ ਬੇਟੇ? ਵੈਸੇ ਤਾਂ ਮੈਨੂੰ ਪਤਾ ਲੱਗਿਆ ਵੀ ਬੇਟੇ ਦੀ ਡੈਥ ਹੋ ਚੁੱਕੀ ਆ।
ਹਾਂਜੀ।
ਤੇ
ਬਾਹਲਾ ਜੀ ਉਹਦਾ ਜੀ, ਦੇਖੋ ਤੁਸੀਂ, ਬਾਹਲਾ ਜੀ, ਲੱਤਾਂ
ਅੱਛਾ ਜੀ।
ਮਲਾ ਜਾ ਕਰਮਾ ਬਾ ਵੀ
ਲੁੱਤਾਂ ਕੱਲੇ ਹੱਡ ਹੀ ਆ ਬਸ ਜੀ ਉਹਦੇ, ਬਸ ਆ ਬਾਂਹ ਵੀ ਖਾ ਗਏ, ਕੰਨ ਵੀ ਖਾ ਗਏ ਜੀ ਉਹਦੇ ਤਾਂ।
ਅੱਛਾ ਜੀ, ਰਾਤ ਨੂੰ ਸਾਰੀ ਰਾਤ ਪਿਆ ਰਿਹਾ?
ਕੰਨ ਕੁੰਨ ਸਭ
ਅੱਛਾ ਜੀ।
ਹਾਂ ਜੀ।
ਲੱਤਾਂ ਬਾਹਾਂ ਨੂੜਤੀਆਂ।
ਕਿੰਨੇ ਵਜੇ ਰਾਤ ਕਿੰਨੇ ਵਜੇ ਘਰੇ ਗਿਆ ਹੋਣਾ ਤੁਸੀਂ ਐਸਟੀਮੇਟ ਪਤਾ ਹੋਊ?
ਘਰੇ ਤਾਂ ਗਿਆ ਹੀ ਨਹੀਂ, 5 ਵਜੇ ਆਇਆ ਘਰੋਂ ਜੀ।
5 ਵਜੇ ਆ ਕੇ ਸਿੱਧਾ ਆਪਦੇ ਸਹੁਰੇ ਚਲਿਆ ਗਿਆ
ਹਾਂਜੀ।
ਹਾਂ ਜੀ।
ਮਿੰਨਤਾਂ ਕਰਨ ਵਾਸਤੇ ਜਾਂ ਮਨਾਉਣ
ਹਾਂਜੀ, ਮਿਹਨਤਾਂ
ਹਾਂ ਜੀ।
ਵਾਸਤੇ?
ਕਰਨ ਚਲਿਆ ਗਿਆ ਵੀ ਆ ਜਾ ਘਰੇ, ਮੈਥੋਂ ਪੈਸੇ ਵੀ ਲੈ ਲੈ, ਜਵਾਕ ਵੀ ਜਾਂਦੇ ਸੀ ਮੋੜ ਦਿੰਦੀ ਸੀ, ਕਹਿੰਦੀ ਮੈਂ ਨਹੀਂ ਜਾਣਾ,
ਕੰਮ ਬਹੁਤ ਕਰਦਾ ਸੀ।
ਅੱਛਾ ਜੀ।
ਮੈਂ ਨਹੀਂ ਜਾਣਾ ਗਾ, ਇਹ ਕਹਿ ਦਿੰਦੀ ਸੀ।
ਅੱਛਾ ਜੀ, ਇਹ ਬੱਚੇ ਦੋਨੇ ਉਹਨਾਂ ਦੇ?
ਹਾਂਜੀ।
ਆ ਬੱਚਾ ਮੁੰਡਾ ਤੇ ਆ ਕੁੜੀ ਆ ਜੀ।
ਹਾਂਜੀ, ਬੱਚੇ ਆ ਉਹਦੇ। ਹਾਂਜੀ।
ਸੋ ਇਸ ਤੋਂ ਬਾਅਦ ਤੁਸੀਂ ਸਿਵਲ ਹਸਪਤਾਲ ਲੈ ਕੇ ਆਏ ਉਹਨਾਂ ਨੂੰ?
ਕਿਹਨਾਂ ਨੂੰ ਪੁੱਤ?
ਬੇਟੇ ਨੂੰ ਆਪਦੇ ਨੂੰ।
ਇੱਥੇ ਲੈ ਕੇ ਲਾਸ਼ ਜਮ੍ਹਾਂ ਕਰਾਤੀ ਜੀ।
ਹਾਂਜੀ, ਇੱਥੇ ਲਿਆਏ ਆ।
ਠੀਕ ਹੈ। ਸੋ ਰਾਮਗੜ੍ਹ ਭੁੱਲਰ ਦੀ ਘਟਨਾ ਜੀ ਇਹ। ਰਾਮਗੜ੍ਹ ਭੁੱਲਰ ਤੋਂ ਇੱਕ ਸ਼ਖਸ ਸੀਗਾ ਜੋ ਕਿ ਰਾਤ ਨੂੰ ਦਾਰੂ ਪੀ ਕੇ ਬਾਹਰ ਗੁਰਦੁਆਰਾ ਸਾਹਿਬ ਕੋਲ ਡਿੱਗ ਪਿਆ ਵਾ। ਕੁਛ ਉਹਨਾਂ ਦਾ ਘਰੇਲੂ ਰਿਲੇਸ਼ਨ ਸੀ, ਕਿ ਘਰੇਲੂ ਕਲੇਸ਼ ਚੱਲਦਾ ਸੀ। ਉਸ ਤੋਂ ਬਾਅਦ ਚ ਰਾਤ ਨੂੰ ਸਾਰੀ ਰਾਤ ਉਹ ਬਾਹਰ ਪਿਆ ਰਿਹਾ, ਜਿਨ੍ਹਾਂ ਨੂੰ ਕਿ ਕੁੱਤਿਆਂ ਨੇ ਉਹਨਾਂ ਨੂੰ ਸਾਰੇ ਨੂੰ ਖਾ ਲਿਆ ਗਿਆ। ਸੋ ਇਸ ਘਟਨਾ ਦੇ ਵਿੱਚ ਅਸੀਂ ਸਾਰੇ ਮਤਲਬ ਜਿੰਨੇ ਵੀ ਪਿੰਡ ਦੇ ਵਾਸੀ ਆ, ਉਹ ਸਾਰੇ ਇੱਥੇ ਪਹੁੰਚੇ ਹੋਏ ਆ, ਇਹਨਾਂ ਦੇ ਪੇਰੈਂਟਸ ਇੱਥੇ ਪਹੁੰਚੇ ਹੋਏ ਆ। ਸੋ ਅੱਗੇ ਦੇਖਾਂਗੇ ਕੀ ਕਾਰਵਾਈ ਹੋ ਰਹੀ ਹੈ।
ਗੁਰਦੁਆਰਿਓਂ ਸਾਜਰੇ ਨਿਕਲ ਗਈ, ਕੰਮ ਕਰਦੀ ਸੀ ਇੱਥੇ ਰਾਮਗੜ੍ਹ ਹੀ ਸੌਰ ਆਪਦੇ ਮਾਪੀ ਤੇ ਕੰਮ ਕਰਕੇ ਚਲੀ ਗਈ, ਇੱਥੇ ਆ ਗਈ ਆਪਦੇ ਆਏ।
ਤੁਸੀਂ ਕੀ ਲੱਗਦੇ ਭੈਣ ਜੀ? ਅੱਛਾ ਜੀ, ਘਰੇਲੂ ਕਲੇਸ਼ ਕਰਕੇ ਹੋ ਗਿਆ ਕਿ ਤੁਸੀਂ ਸਮਝਦੇ ਹੋ ਕੋਈ ਅਚਨਚੇਤ ਘਟਨਾ ਵਾਪਰ ਗਈ?
ਨਹੀਂ ਜੀ, ਕਲੇਸ਼ ਕਰਕੇ ਹੀ ਹੋਇਆ।
ਕਲੇਸ਼ ਕਰਕੇ ਹੀ ਹੋਇਆ ਵੀਰੇ।
ਯਾਰ ਅੱਗੇ ਨਹੀਂ ਕਿਤੇ
ਘਰੇ ਬਣਦੀ ਨਹੀਂ ਸੀ ਉਹਦੀ ਜੀ।
ਵੜਦੀ ਨਹੀਂ ਸੀ ਘਰੇ।
ਮਰ ਗਿਆ ਉਹ।
ਹਾਂਜੀ, ਕਲੇਸ਼ ਕਰਕੇ ਹੀ ਹੋਇਆ।
ਹਾਂ, ਵੜਦੀ ਨਹੀਂ ਘਰੇ।
ਅੱਗੇ ਤਾਂ ਕਦੇ ਮਰਿਆ ਨਹੀਂ ਸੀ ਉਹ
ਹਾਂ।
ਆ ਅੱਗੇ ਕਿਹੜਾ ਪੀਂਦਾ ਨਹੀਂ।
ਬੰਦਾ, ਦੁੱਖ ਮਾਰਾ ਕੀ ਕਰੂ।
ਡਰਿੰਕ ਵਗੈਰਾ ਜ਼ਿਆਦਾ ਕਰਦਾ ਸੀਗਾ ਕਿ
ਹਾਂਜੀ, ਨਹੀਂ, ਘੱਟ ਹੀ ਕਰਦਾ
ਨਹੀਂ ਨਹੀਂ, ਸਾਫ ਨਹੀਂ ਕਰਦਾ ਸੀ
ਨਹੀਂ, ਹਿਸਾਬ
ਸੀ।
ਜੀ, ਘਰੇ ਆ ਕੇ ਪੀਂਦਾ ਸੀ।
ਦਵਾਈ ਪੀਂਦਾ ਸੀ।
ਘਰੇ ਆ ਕੰਮ ਦਿਹਾੜੀ ਜਾਂਦਾ
ਕੀ ਕੰਮ ਕੀ ਕਰਦਾ ਸੀਗਾ ਜੀ?
ਲੇਬਰ ਦਾ ਕਰਦਾ
ਮਜ਼ਦੂਰੀ
ਸੀ ਪੁੱਤ, ਲੇਬਰ ਦਾ
ਸੀਗਾ ਜੀ।
ਕਰਦਾ ਸੀ।
ਕੰਮ ਕਰਦਾ ਸੀ, ਭਾਵੇਂ ਪਿੰਡੋਂ ਪੁੱਛ ਲਓ ਆਪਣੇ, ਉਹ ਦਿਹਾੜੀ ਜੋਤੇ
ਹਾਂ, ਦਿਹਾੜੀ ਦੱਪਾ ਹੀ ਕਰਦਾ ਸੀ।
ਮਾੜੀ ਮੋਟੀ ਪੀ ਲੈਂਦਾ ਸੀਗਾ ਉਹ।
ਜਾਂਦਾ ਸੀ। ਕੰਮ ਕਰਕੇ ਜਣੀ ਪੀ ਲੈਂਦਾ ਸੀ।
ਉਹ ਵੀ ਘਰੇ ਆ ਕੇ ਸ਼ਾਮ ਨੂੰ ਪੀਂਦਾ ਸੀਗਾ।
ਕਿੰਨਾ ਚਿਰ ਹੋ ਗਿਆ ਸੀ ਉਹਨਾਂ ਨਾਲ ਲੜਾਈ ਚੱਲਦੀ ਨੂੰ?
ਲੜਾਈ ਚੱਲਦੀ ਨੂੰ 2 ਸਾਲ 3 ਹੋ ਗਏ। ਤੇ ਆ ਛੱਡ ਕੇ ਆਪਦੀ ਮਰਜ਼ੀ ਨਾਲ ਚਲੀ ਜਾਂਦੀ ਆ, ਆਉਂਦੀ ਨਹੀਂ ਸੀ।
ਤੀਜਾ ਸਾਲ ਲੱਗ ਗਿਆ।
ਸਾਰਾ ਪਿੰਡ ਹੰਭ ਗਿਆ ਕਹਿ ਕਹਿ ਕੇ ਵੀ ਆ ਜਾ ਘਰੇ, ਆ ਜਾ ਘਰੇ।
ਜਵਾਕਾਂ ਨੂੰ ਵੀ ਨੀ ਪੁੱਛਦੀ, ਦਾਦੀ ਪਾਲਦੀ।
ਹਾਂ, ਬਗਾਨੇ ਬੰਦਿਆਂ ਨਾਲ ਗੈਰ ਤੁਰੀ ਫਿਰਦੀ ਗੈਰ ਬਸ।
ਕੋਈ ਆਇਆ ਨਹੀਂ ਭਰਾ ਉਹ।
ਘਰ ਖਰਾਬ ਹੋ ਗਿਆ।
ਤੂੰ ਫੋਨ ਲਾਇਆ ਮੜਾ।
ਆਏ।